ਰੱਬ ਨੂੰ ਵੀ ਕਰ ਲਿਆ ਕਰੋ ਕਦੇ ਕਦੇ ਯਾਦ, ਕਿਉਂਕਿ ਉਹਦੇ ਕੋਲ ਹੀ ਜਾਣਾ ਸਭ ਨੇ ਮਰਨ ਤੋਂ ਬਾਅਦ। ਜਿਹੜੇ ਸੌਖੇ ਮਿਲ ਜਾਣ ਉਹ ਖਜ਼ਾਨੇ ਨਹੀਂ ਹੁੰਦੇ, ਜਿਹੜੇ ਹਰ ਹੀਰ 'ਤੇ ਮਰਨ ਉਹ ਦੀਵਾਨੇ ਨਹੀਂ ਹੁੰਦੇ। ਫਰਕ ਸਿਰਫ ਇੰਨਾ ਹੈ ਪਿਆਰ ਤੇ ਰੱਬ ਵਿੱਚ, ਇੱਕ ਦੀ ਯਾਦ ਤਕਲੀਫ ਦਿੰਦੀ ਹੈ ਤੇ ਦੂਸਰੇ ਦੀ ਯਾਦ ਤਕਲੀਫ ਵਿੱਚ ਆਉਂਦੀ ਹੈ। ਮਿਹਨਤ ਦੀ ਭੱਠੀ ਵਿੱਚ ਖੁਦ ਨੂੰ ਤਪਾਉਣਾ ਪੈਂਦਾ ਹੈ, ਬੰਦੇ ਦਾ ਵਕਤ ਆਉਂਦਾ ਨਹੀਂ, ਲਿਆਉਣਾ ਪੈਂਦਾ ਹੈ। ਕਹਿੰਦੇ ਨੇ ਸਿਆਣੇ, ਪਿਆਰ ਸੋਚ ਸਮਝ ਕੇ ਕਰੋ, ਕਿਉਂਕਿ ਕੀਤੇ ਹੋਏ ਪਿਆਰ ਵਿੱਚ ਜੇ ਧੋਖਾ ਮਿਲ ਜਾਵੇ ਤਾਂ ਉਹ ਸਾਰੀ ਉਮਰ ਨਹੀਂ ਭੁੱਲਦਾ। ਜੇ ਕੋਈ ਇਨਸਾਨ ਮਿੰਨਤਾਂ ਤਰਲੇ ਕੀਤਿਆਂ ਵੀ ਤੁਹਾਡੀ ਗੱਲ ਨਹੀਂ ਸੁਣਦਾ ਤਾਂ ਸਮਝ ਲਵੋ ਕਿ ਉਸ ਦੀ ਜ਼ਿੰਦਗੀ ਵਿੱਚੋਂ ਤੁਹਾਡੀ ਲੋੜ ਤੇ ਦਿਲ ਵਿੱਚੋਂ ਤੁਹਾਡੀ ਥਾਂ ਦੋਵੇਂ ਹੀ ਖਤਮ ਹੋ ਚੁੱਕੀਆਂ ਨੇ। ਅੱਜ ਕੱਲ੍ਹ ਦਾ ਪਿਆਰ ਅਨੋਖਾ, ਪੈਰ ਪੈਰ 'ਤੇ ਮਿਲਦਾ ਧੋਖਾ। ਕਰਨਾ ਹੈ ਜੇ ਪਿਆਰ ਮਜ਼ਬੂਤ, ਮਿੰਟ ਮਿੰਟ ਦਾ ਦਿਓ ਸਬੂਤ। ਬਸ ਇੱਕੋ ਅਰਦਾਸ ਦਾਤਾ ਲੜ ਲਾ ਕੇ ਤਾਰ ਦੇਵੀਂ, ਝੁਕਣ ਦੀ ਨਾ ਨੌਬਤ ਆਵੇ, ਬਸ ਮੜਕ 'ਚ ਰੱਖ ਕੇ ਹੀ ਮਾਰ ਦੇਵੀਂ। ਉਹ ਕੱਲਾ ਰਹਿ ਜਾਂਦਾ ਜੋ ਆਕੜ ਕਰ ਜਾਂਦਾ, ਕੰਮ ਕਿਸੇ ਦਾ ਰੁਕਦਾ ਨਹੀਂ, ਇੱਥੇ ਸਭ ਦਾ ਸਰ ਜਾਂਦਾ। ਛੱਡਣ ਵਾਲੇ ਛੱਡ ਹੀ ਦਿੰਦੇ ਆ, ਚਾਹੇ ਆਪਣਾ ਬਣਾ ਲਓ ਜਿੰਨਾ ਮਰਜ਼ੀ, ਗੱਦਾਰੀ ਕਰਨ ਵਾਲਾ ਗੱਦਾਰੀ ਕਰ ਹੀ ਜਾਂਦਾ ਗਾ। ਹੱਸਦੇ ਰਹਿਣਾ ਸਿੱਖੋ ਰੱਬ ਦਿਆਂ ਰੰਗਾਂ ਵਿੱਚ, ਐਵੇਂ ਰੋ ਕੇ ਗੁਜ਼ਾਰਾ ਨਹੀਂ ਹੁੰਦਾ। ਘੜੀ ਮਾੜੀ ਹੋ ਸਕਦੀ ਆ ਏ, ਪਰ ਟਾਈਮ ਕਿਸੇ ਦਾ ਮਾੜਾ ਨਹੀਂ ਹੁੰਦਾ।